ਇਹ ਚਾਹੇ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਗੈਂਗਸਟਰ ਫ੍ਰੀ ਕ੍ਰਿਮਨਲ ਫ੍ਰੀ ਔਰ ਡਰਗ ਫ੍ਰੀ ਬਣਾਉਣਾ ਹੈ ਉਹਦੇ ਤਹਿਤ ਤੁਹਾਨੂੰ ਪਤਾ ਹੈ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਗੈਂਗਸਟਰ ਦੇ ਖਿਲਾਫ ਚਾਹੇ ਉਹ ਅਸਲਾ ਐਕਟ ਦੀ ਰਿਕਵਰੀ ਹੈ ਚਾਹੇ ਡਰੱਗਸ ਦੀ ਹੈ ਕਾਫੀ ਬਹੁਤ ਅੱਛੇ ਆਪਰੇਸ਼ਨ ਬੇਸਡ ਕੰਮ ਕੀਤੇ ਨੇ ਉਹਦੇ ਤਹਿਤ ਹੀ ਔਰ ਸਾਡੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹਦੇ ਵਿੱਚ ਜਿਹੜਾ ਗੇਟ ਹਕੀਮਾਂ ਦੇ ਵਿੱਚ ਯਸ਼ਪਾਲ ਜੀ ਦਾ ਮਰਡਰ ਹੋਇਆ ਸੀਗਾ ਪਹਿਲੀ ਸ਼ਾਮ ਨੂੰ ਉਹਦੇ ਵਿੱਚ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਔਰ ਉਹਦੇ ਵਿੱਚ ਮੈਡਮ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਿਟੀ ਮੈਡਮ ਦਰਪਨ ALU ਵਾਲੀਆ ਜੀ ਏਡੀਸੀਪੀ 1 ਮਿਸਟਰ सुरेंद्र ਏਸੀਪੀ ਮਨਜੀਤ ਸਾਡੇ ਐਸਐਚਓ ਗੇਟ ਹਕੀਮਾ ਤੇ ਅਮੋਲਕ ਸੀਆਈਏ 1 ਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਕਿਉਂਕਿ ਪਹਿਲਾਂ ਤਾਂ ਇਹਦੇ ਵਿੱਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ ਕਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਡ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ ਬਟ ਇਹਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟੀਫਿਕਲੀ ਔਰ ਜਿਹੜੀ ਅਸਲੀ ਪੁਲਿਸਿੰਗ professional way of investigation ਉਹਦੇ 'ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ ਉਹਦੇ 'ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ ਉਦੇ ਚ ਮੇਨ ਹੈਗਾ ਪ੍ਰਿੰਸ 엘ियस ਬਾਕਸਰ ਇਹ 66 ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਦੂਜਾ ਹੈਗਾ ਦੀਪਕ ਪ੍ਰਤਾਪ ਉਰਫ ਪੋਲੂ ਇਹ ਵੀ ਹਰਗੋਬਿੰਦ ਐਵੇਨਿਊ 66 ਦਾ ਰਹਿਣ ਵਾਲਾ ਹੈ तकरीबन 18 ਸਾਲ ਦਾ ਹੈਗਾ ਇਹ ਔਰ ਤੀਸਰਾ ਹੈਗਾ ਦਾਨਿਸ਼ 엘ियस ਗੁੱਗੂ ਇਹ ਕੋਟ ਖਾਲਸਾ ਅੰਮ੍ਰਿਤਸਰ ਦਾ ਹੈ ਰਹਿਣ ਵਾਲਾ ਇਹਦੀ ਉਮਰ ਵੀ तकरीबन 18 ਸਾਲ ਤੋਂ ਉੱਪਰ ਹੈ ਮੇਨ ਗੱਲ ਇਹ ਆਈ ਹੈ ਮੋਟਿਵ ਜਿਹੜੀ ਨਿਕਲ ਕੇ ਕਿ ਭੋਲੂ ਜਿਹੜਾ ਲੜਕਾ ਹੈਗਾ ਦੀਪਕ ਪ੍ਰਤਾਪ ਇਹਨਾਂ ਦੇ ਪਰਿਵਾਰ ਨਾਲ ਪੁਰਾਣਾ ਯਸ਼ਪਾਲ ਦੇ ਪਰਿਵਾਰ ਨਾਲ ਰਣਜੀਤ ਸਿੰਘੀ ਉਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ ਉਸ ਤੋਂ ਇਲਾਵਾ ਇਹਦੇ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਵੈਲਪ ਹੋ ਜੇ ਜਾਂ ਹੋ ਗਿਆ ਹੋਵੇ ਤਾਂ ਯਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ ਤੋਂ ਉਹਨੇ ਇਸ ਗੁੱਸੇ ਨਾਲ ਇਸ ਇੰਟੈਂਸ਼ਨ ਨਾਲ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬੌਕਸਰ ਵਗੈਰਾ ਹੈਗੇ ਤੇ ਦਾਨਿਸ਼ ਗੁਗੂ ਜੋ ਇਹਦੇ ਪੁਰਾਣੇ ਵਾਕਫ ਸੀਗੇ ਔਰ ਇਹਨਾਂ ਨਾਲ ਪਹਿਲਾਂ 2 ਲੱਖ ਦੇ ਪੇਚ ਵਿੱਚ ਗੱਲ ਹੋਈ ਸੁਪਾਰੀ ਕਿਲਿੰਗ ਦੀ ਫਿਰ ਅਲਟੀਮੇਟਲੀ 1 ਲੱਖ ਰੁਪਇਆ ਦਿੱਤਾ ਗਿਆ ਤੇ ਉਹ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ ਯਸ਼ਪਾਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ ਉਸ ਤੋਂ ਬਾਅਦ ਇਹ ਕਿਉਂਕਿ ਬਲਾਈਂਡ ਕੇਸ ਸੀ ਬਿਲਕੁਲ ਸਾਡੀਆਂ ਟੀਮਾਂ ਇਹਨਾਂ ਨੂੰ ਫੋਲੋ ਕਰਦੀਆਂ ਨੇ ਛੋਟੇ ਛੋਟੇ ਲੀਡ ਜਿੱਥੋਂ ਵੀ ਸਾਨੂੰ ਮਿਲਦੀਆਂ ਰਹੀਆਂ ਘਰੋਂ ਇਹ ਸਾਰੇ ਭੱਜੇ ਹੋਏ ਸੀਗੇ ਸਾਨੂੰ ਪਹਿਲਾਂ ਕਲੀਅਰ ਵੀ ਨਹੀਂ ਸੀਗਾ ਕਿ ਕੌਣ ਕੌਣ ਬੰਦੇ ਕਿਵੇਂ ਕਿਵੇਂ ਕੀ ਕੀ ਰੋਲ ਹੈ ਔਰ ਕੀ ਮੋਟਿਵ ਹੈ ਮੇਨ ਮੋਟਿਵ ਦੀ ਜਿਹੜਾ ਇਸ਼ੂ ਸੀਗਾ ਇਸ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਰਾਜਸਥਾਨ ਦੇ ਵਿੱਚ ਚਾਹੇ ਉਹ ਜੈਪੁਰ ਹੈ ਚਾਹੇ ਉਹ ਅਜਮੇਰ ਹੈ ਚਾਹੇ ਪੁਸ਼ਕਰ ਹੈ ਉਤਰਾਖੰਡ ਹੈ ਹਰਦੁਆਰ ਹੈ ਦਿੱਲੀ ਹੈ ਉੱਥੇ ਬਹੁਤ ਸਾਰੀਆਂ ਟੀਮ ਸਾਡੀਆਂ ਜਿਹੜੀਆਂ ਉਹ ਰੇਡ ਕਰਦੀ ਰਹੀਆਂ ਫਾਲੋ ਕਰਦੀ ਰਹੀਆਂ ਤੋਂ ਅਲਟੀਮੇਟਲੀ ਮੈਂ ਉਹ ਬੜੀ ਵੱਡੀ ਸਕਸੈਸ ਮੰਨਦਾ ਕਿ ਸਾਰੀ ਗੁੱਥੀ ਜਿਹੜੀ ਇਹ ਸੁਲਝਾਈ ਗਈ ਔਰ ਇਦੇ ਚ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਔਰ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਜਿਹੜੀ ਭੋਲੂ ਦੀ ਗ੍ਰਿਫਤਾਰੀ ਹੈ ਉਸ 15 ਤਰੀਕ ਨੂੰ ਹੋਈ ਹੈ ਇਹਨਾਂ ਦੋਨਾਂ ਦੀ 17 ਤਰੀਕ ਦੀ ਹੈਗੀ ਹੈ ਗ੍ਰਿਫਤਾਰੀ ਅਲੱਗ-ਅਲੱਗ ਜਗ੍ਹਾ ਤੋਂ ਅੰਮ੍ਰਿਤਸਰ ਦੇ ਵਿੱਚ ਸੋ ਮੈਂ ਇਹਦੇ ਚ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਬੰਦਾ ਹੋਰ ਰਹਿੰਦਾ ਇਹਦੇ ਨਾਲ ਦਾ ਸਾਥੀ ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਇਹਦਾ ਪਿਛੋਕੜ ਹੈ ਪ੍ਰਿੰਸ ਬੌਕਸਰ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜੇਚੋ ਪੀਓ ਹੈ ਤੇ ਇੱਕ ਸਨੇਚਿੰਗ ਦਾ ਹੈਗਾ ਪੀਏਯੂ ਲੁਧਿਆਣਾ ਥਾਣੇ ਦੇ ਵਿੱਚ ਦਾਨਿਸ਼ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦੇ ਔਰ ਇੱਕ ਡੁਕਾਟੀ ਦਾ ਵੀ ਹੈਗਾ ਗੇਟ ਕੀਮਾ ਦਾ 399 ਵਗੈਰਾ ਦਾ 25 ਆਰਮਜ਼ ਐਕਟ ਵੀ ਲੱਗਿਆ ਨਾਲ ਕੋਈ ਇੱਕ ਮੁਕਦਮੇ ਵਿੱਚ ਉਹ ਪੀਓ ਵੀ ਹੈ ਜਿਹੜਾ ਐਸਪੀਐਸ ਨਗਰ ਦਾ ਹੈ ਇਸ ਨੈਟਿੰਗ ਚ ਲੁਧਿਆਣੇ ਦੇ ਵਿੱਚ ਵੀ ਇੱਕ ਮੁਕਦਮੇ ਚ ਉਹ ਵਾਂਟਡ ਸੀਗਾ ਤੇ ਦੀਪ ਜਿਹੜਾ ਦੀਪਕ ਭੋਲੂ ਇਹਦੇ ਖਿਲਾਫ ਵੀ ਤਿੰਨ ਅਸਲੈਕਟ ਦੇ ਮੁਕਦਮੇ ਪਹਿਲਾਂ ਦਰਜ ਨੇ ਸੋ ਇਹ ਕ੍ਰਿਮੀਨਲ ਬੰਦੇ ਨੇ ਔਰ ਇਸ ਚ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਕਿਉਂਕਿ ਹੁਣ ਬੜੀ ਤਾਜ਼ਾ ਇਹ ਗੱਲ ਹੈਗੀ ਹੈ ਫਿਰ ਤੁਹਾਡੇ ਨਾਲ ਸ਼ੇਅਰ ਕਰਨੀ ਬੜੀ ਜ਼ਰੂਰੀ ਸੀਗੀ ਇੱਕ ਮੁਕਦਮਾ ਕੈਂਟ ਥਾਣੇ ਦੇ ਵਿੱਚ ਵੀ ਦਰਜ ਹੋਇਆ ਸੀ ਜਿੱਥੇ ਵੀ ਇਹਨਾਂ ਨੇ ਗੋਲੀ ਚਲਾਈ ਸੀਗੀ 307 ਦਾ ਉਹ ਅਸਲਾ ਐਕਟ ਵੀ ਨਾਲ ਲੱਗਿਆ ਉਹਦੇ ਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਇਹਨਾਂ ਨੇ ਕਬੂਲੀ ਹੈ ਉਹਨੂੰ ਅਸੀਂ ਹੋਰ ਵੈਰੀਫਾਈ ਡੀਪਲੀ ਕਰ ਰਹੇ ਆਂ ਔਰ ਮੈਂ ਮੈਨੂੰ ਉਮੀਦ ਹੈ ਕਿ ਜਿਹਦੇ ਇਹਨਾਂ ਤੇ ਅਗਲੀ ਪੁੱਛਗਿੱਛ ਆਉਤੋਂ ਹੋਰ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਵੈਪਨ ਵਗੈਰਾ ਇਹਨਾਂ ਨੇ ਕਿੱਥੋਂ ਲੈ ਕੇ ਆਂਦੇ ਕਿੱਦਾਂ ਇਹ ਕਿੱਥੇ ਕਿੱਥੇ ਲੁਕਦੇ ਰਹੇ ਔਰ ਕੀ ਇਹਨਾਂ ਦਾ ਮੋਡਸ ਪਰੈਂਡੀ ਪਹਿਲਾਂ ਰਿਹਾ ਔਰ ਇਹਨੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਇਹਨਾਂ ਦੀ ਆਮਦੋਰ ਹਫਤਾ ਚਾਹੇ ਉਹ ਐਸਬੀਐਸ ਨਗਰ ਹੈ ਜਾਂ ਸੀਪੀ ਲੁਧਿਆਣਾ ਦਾ ਏਰੀਆ ਹੈ ਔਰ ਆਪਣੇ ਵੀ ਇਹਦਾ ਮਤਲਬ ਕਾਫੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਲਾਰਜ ਹੈਗਾ ਉਹ ਸਾਰੀਆਂ ਚੀਜ਼ਾਂ ਅਸੀਂ ਟਰੈਕ ਡਾਊਨ ਕਰਾਂਗੇ ਔਰ ਉਹਨੂੰ ਰਿਕਾਰਡ ਤੇ ਲੈ ਕੇ ਆਉਂਗੇ ਕੋਈ ਗੱਲਾਂ ਨਾ ਭਾਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਪ੍ਰੀਲਿਮਿਨਰੀ ਤੌਰ ਤੇ ਮੋਟਿਵ ਸਾਨੂੰ ਇਹ ਪਤਾ ਲੱਗਿਆ ਦੇਖੋ ਐਡੀ ਵੱਡੀ ਗੱਲ ਹੋਈ ਹੈ ਆਫਟਰ ਆਲ ਐਂਡ ਬੈਡ ਬੈਡ ਆਈਸੀਓ ਦੀ ਕਿ ਕਿਸ ਤਰ੍ਹਾਂ ਦੀ ਇਹ ਉਹੀ ਉਹੀ ਗੱਲ ਕਲੀਅਰ ਕਰਦੇ ਆ ਜੀ ਉਹਨਾਂ ਨੂੰ ਸ਼ੇਅਰ ਕਰਾਂਗੇ ਆਪਾਂ ਐਵੇਂ ਗੱਲ ਕਹਿ ਦਈਏ ਉਹਦੀ ਸ਼ੁਰੂ ਦੀ ਵਿੱਚ ਬਟ ਡੈਫੀਨਿਟਲੀ ਦੇਖੋ ਜੇ ਇੱਕ ਬੰਦੇ ਨੂੰ ਪੈਸੇ ਦੇ ਰਿਹਾ ਬੰਦਾ ਤੇ ਬੰਦੇ ਨੂੰ ਕੰਟ੍ਰੈਕਟ ਕਿਲਿੰਗ ਦੇ ਥਰੂ ਮਰਡਰ ਕਰਵਾ ਰਿਹਾ ਥੈਟ ਮੀਨਸ ਕਿ ਕੋਈ ਇੰਨਾ ਜ਼ਿਆਦਾ ਗੁੱਸਾ ਜਾਂ ਰੰਜਿਸ਼ਤਾ ਹੈ ਹੀ ਹੈ ਨਾ ਜੀ